ਪੰਜਾਬ ਪੁਲਿਸ ਤੇ ਗੈਂਗਸਟਰ ਦੇ ਵਿਚਾਲੇ ਮੁੱਠਭੇੜ ਦੀ ਇਹ ਵੱਡੀ ਖਬਰ ਸਾਹਮਣੇ ਆਈ ਹੈ। ਤੇ ਦੱਸ ਦਈਏ ਕਿ ਪਠਾਨਕੋਟ ਪੁਲਿਸ ਤੇ ਗੈਂਗਸਟਰਾਂ ਵਿਚਾਲੇ ਮੁੱਠਭੇੜ ਹੋਈ ਹੈ, ਜਿਸ ਦੇ ਚੱਲਦਿਆਂ ਇੱਕ ਗੈਂਗਸਟਰ ਜ਼ਖਮੀ ਹੋਇਆ। ਤਾਂ ਜ਼ਿਕਰਯੋਗ ਹੈ ਕਿ ਪਠਾਨਕੋਟ ਦੇ ਮਿਰਥਲ ਨਾਕੇ ਤੇ ਉਸ ਵੇਲੇ ਸਨਸਨੀ ਫੈਲ ਗਈ ਹੈ ਜਦ ਉੱਥੇ ਗੋਲੀਆਂ ਚੱਲ ਪਈਆਂ ਨੇ। ਇਸ ਮੌਕੇ ਜਾਣਕਾਰੀ ਦਿੰਦੇ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਨੂੰ ਸੀਆਈਏ ਤੋਂ ਸੂਚਨਾ ਮਿਲੀ ਕਿ ਗੱਡੀ ਦੇ ਵਿੱਚ ਗੈਂਗਸਟਰ ਆ ਰਹੇ ਨੇ, ਜਿਸ ਤੇ ਕਿ ਪੁਲਿਸ ਦੇ ਵੱਲੋਂ ਮਿਰਥਲ ਦੇ ਵਿੱਚ ਨਾਕਾ ਲਾਇਆ ਜਾਂਦਾ ਹੈ ਤੇ ਕਾਰ ਸਵਾਰ ਗੈਂਗਸਟਰ ਜਦ ਉੱਥੇ ਪਹੁੰਚਦਾ ਹੈ ਤਾਂ ਪੁਲਿਸ ਵੱਲੋਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਗੈਂਗਸਟਰਾਂ ਦੇ ਵੱਲੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਇਸ ਦੇ ਚੱਲਦਿਆਂ ਪੁਲਿਸ ਦੇ ਵੱਲੋਂ ਵੀ ਬਚਾਅ ਸ਼ੁਰੂ ਕੀਤਾ ਗਿਆ। ਉਹਨਾਂ ਦੇ ਵੱਲੋਂ ਇਹ ਗੈਂਗਸਟਰ ਜ਼ਖਮੀ ਵੀ ਹੋਇਆ ਤੇ ਉਹਨਾਂ ਗੈਂਗਸਟਰਾਂ ਦੇ ਵਿੱਚੋਂ ਇੱਕ ਗੈਂਗਸਟਰ ਜ਼ਖਮੀ ਹੋਇਆ ਹੈ, ਜਿਸ ਨੂੰ ਕਿ ਸਾਥੀ ਭਜਾ ਕੇ ਹਿਮਾਚਲ ਪ੍ਰਦੇਸ਼ ਇੰਦੋਰਾ ਦੇ ਵੱਲ ਲੈ ਗਏ, ਜਿੱਥੇ ਉਹਨਾਂ ਨੇ ਆਪਣੇ ਰਿਸ਼ਤੇਦਾਰ ਦੇ ਘਰ ਕਾਰ ਨੂੰ ਛੱਡ ਕੇ ਉੱਥੋਂ i20 ਕਾਰ ਲਈ ਹੈ ਤੇ ਉਸ ਤੋਂ ਬਾਅਦ ਆਪਣੇ ਇੱਕ ਸਾਥੀ ਦੀ ਮਦਦ ਨਾਲ ਜ਼ਖਮੀ ਗੈਂਗਸਟਰ ਨੂੰ ਇੱਕ ਪ੍ਰਾਈਵੇਟ ਹਸਪਤਾਲ ਦਾਖਲ ਕਰਵਾਇਆ, ਜਿਸ ਦੇ ਵਿੱਚ ਹਿਮਾਚਲ ਪੁਲਿਸ ਦੀ ਮਦਦ ਨਾਲ ਤਿੰਨ ਲੋਕ ਗ੍ਰਿਫਤਾਰ ਹੋਏ ਨੇ। ਤੇ ਦੱਸਿਆ ਗਿਆ ਕਿ ਜ਼ਖਮੀ ਗੈਂਗਸਟਰ ਦੀ ਪਛਾਣ ਰਜੀਵ ਕੁਮਾਰ ਰਵੀ ਵਾਸੀ ਬਹਿਰਾਮਪੁਰ ਦੇ ਰੂਪ ਦੇ ਵਿੱਚ ਹੋਈ ਹੈ, ਜਿਸ ਦੇ ਪਹਿਲਾਂ ਹੀ ਕਈ ਮਾਮਲੇ ਦਰਜ ਨੇ, ਜਿਨ੍ਹਾਂ ਦੇ ਵਿੱਚ ਐਨਡੀਪੀਐਸ ਐਕਟ ਤੇ ਕਤਲ ਦੀਆਂ ਕੋਸ਼ਿਸ਼ਾਂ ਦੇ ਮਾਮਲੇ ਨੇ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਤਫਤੀਸ਼ ਮੁਕੰਮਲ ਕਰਨ ਤੋਂ ਬਾਅਦ ਸਭ ਕੁਝ ਸਾਹਮਣੇ ਆਵੇਗਾ। ਫਿਲਹਾਲ ਤਫਤੀਸ਼ ਜਾਰੀ ਹੈ।
ਤਲਵਾੜਾ ਸਰ, ਐਕਸਪਲੇਨ ਕਰ ਦਿਓ।
ਅੱਜ ਤਕਰੀਬਨ ਦੁਪਹਿਰੇ 1 ਦੇ ਵਜੇ ਦੇ ਕਰੀਬ ਅਚਾਨਕ ਜਿਹੜੀ ਹੈਗੀ ਖਬਰ ਆਈ ਹੈ ਕਿ ਮੀਰਥਲ ਜਿਹੜਾ ਨਾਕਾ ਪੁਆਇੰਟ ਆ ਸਾਡਾ ਹੁਸ਼ਿਆਰਪੁਰ ਦੇ ਨਾਲ ਲੱਗਦਾ, ਉੱਥੇ ਪੁਲਿਸ ਦਾ ਐਕਸਚੇਂਜ ਆਫ ਫਾਇਰ ਹੋਇਆ। ਤੇ ਉਹਦੀ ਡਿਟੇਲਸ ਇਹ ਆ ਕਿ ਸੀਆਈਏ ਪਠਾਨਕੋਟ ਦੀ ਤੇ ਸਪੈਸ਼ਲ ਬ੍ਰਾਂਚ ਦੀ ਇੱਕ ਜੁਆਇੰਟ ਟੀਮ ਕਿਸੇ ਸਸਪੈਕਟਡ ਵਹੀਕਲ ਨੂੰ ਫੋਲੋ ਕਰ ਰਹੀ ਸੀਗੀ। ਉਹ ਫੋਲੋ ਕਰਦਿਆਂ ਕਰਦਿਆਂ ਜਿਹੜੀ ਹੈਗੀ ਆ ਗੱਡੀ ਕਾਫੀ ਤੇਜ਼ ਹੋ ਗਈ। Then ਉਹਨਾਂ ਨੇ ਜਿਹੜੀ ਆ ਸੀਆਈਏ ਦੀ ਟੀਮ ਨੇ ਅੱਗੇ ਨਾਕਾ ਜਿਹੜਾ ਮੀਰਥਲ ਆ, ਉਹਨੂੰ ਇਨਫੋਰਮ ਕੀਤਾ ਕਿ ਇੱਕ ਵਹੀਕਲ ਦਾ ਉਹ ਪਿੱਛਾ ਕਰ ਰਹੇ ਆ ਔਰ ਇਹਨੂੰ ਨਾਕੇ ਤੇ ਰੋਕ ਲਿਆ ਜਾਵੇ, ਇਹਦੇ 'ਚ ਕੁਝ ਹਾਈਲੀ ਸਸਪੀਸ਼ੀਅਸ ਪਰਸਨ ਜਿਹੜੇ ਉਹ ਸਵਾਰ ਆ। ਨਾਕਾ ਪਾਰਟੀ ਨੇ ਬੈਰੀਕੇਡ ਲਗਾ ਕੇ ਜਿਹੜੀ ਹੈਗੀ ਆ ਉੱਥੇ ਜਿਹੜਾ ਹੈਗਾ ਉਹਨੂੰ ਟ੍ਰੈਫਿਕ ਨੂੰ ਰੋਕਿਆ। ਇਨ ਦਾ ਮੀਨਵਾਈਲ ਜਿਹੜੀਆਂ ਸਸਪੈਕਟਡ ਪਰਸਨ ਦੀ ਗੱਡੀ, ਜਿਹੜੀ ਕਿ ਜੇਕੇ ਨੰਬਰ ਦੀ ਗੱਡੀ ਹੈਗੀ ਹੈ ਵਾਈਟ ਕਲਰ ਦੀ, ਉਹ ਜਿਹਦੇ ਚ ਤਿੰਨ ਨੌਜਵਾਨ ਸਵਾਰ ਸੀਗੇ ਤੇ ਉਸ ਤੋਂ ਪਿੱਛੇ ਸੀਆਈਏ ਦੀ ਗੱਡੀ ਵੀ ਆ ਗਈ। ਜਿਉਂ ਹੀ ਗੱਡੀਆਂ ਰੁਕੀਆਂ, ਇਹਨਾਂ ਨੇ ਉੱਥੋਂ ਗੱਡੀ ਐਸਕੇਪ ਕਰਨ ਦੀ ਕੋਸ਼ਿਸ਼ ਕੀਤੀ ਆ। ਇਸ ਐਸਕੇਪ ਦੇ ਦੌਰਾਨ ਜਿਹੜੇ ਹੈਗੇ ਆ ਇਹਨਾਂ ਨੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਔਰ ਐਕਸਚੇਂਜ ਆਫ ਫਾਇਰ ਹੋਇਆ ਪੁਲਿਸ ਦਾ ਤੇ ਇਹਨਾਂ ਦਾ ਆਪਸ ਵਿੱਚ। ਤੇ ਉੱਥੇ ਦੇ ਸ਼ਾਮਲ ਜਿਹੜੇ ਸੀਗੇ ਨਾਕਾ ਪਾਰਟੀ, ਉਹਨਾਂ ਨੇ ਵੀ ਜਿਹੜਾ ਹੈਗਾ ਐਕਸਚੇਂਜ ਆਫ ਫਾਇਰ ਕੀਤਾ, ਜਿਹਦੇ ਵਿੱਚ ਹੁਣ ਤੱਕ ਦੀ ਇਹ ਖਬਰ ਹੈ ਕਿ ਜਿਹੜਾ ਵਨ ਆਫ the person ਜਿਹੜਾ ਬੈਠਾ ਹੋਇਆ ਸੀ ਕਾਰ ਦੇ ਵਿੱਚ, ਜਿਨ੍ਹਾਂ ਨੇ ਜਿਸ ਜਿਸ ਪਾਰਟੀ ਨੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ, ਉਹਨਾਂ ਵਿੱਚ ਇੱਕ ਬੰਦਾ ਜਿਹੜਾ ਇੰਜਰਡ ਹੋ ਗਿਆ। ਉਸ ਇੰਜਰਡ ਬੰਦੇ ਨੂੰ ਐਜ਼ it is ਨਾਲ ਲੈ ਕੇ ਉਹ ਜਿਹੜੀ ਗੱਡੀ ਹੈਗੀ ਆ ਤੇ ਨਾਲ ਦੇ ਜਿਹੜੇ ਉਹਦੇ ਦੋ ਸਾਥੀ ਆ, ਉੱਥੋਂ ਮੌਕੇ ਤੋਂ ਗੱਡੀ ਭਜਾ ਲੈਂਦੇ ਆ।
ਡਿਵਾਈਡਰ ਨੂੰ ਆਪੋਜ਼ਿਟ ਸਾਈਡ ਤੇ ਭਜਾਉਂਦੇ ਆ ਤੇ ਉਹ ਗੱਡੀ ਜਾ ਕੇ ਅੱਗੇ ਇੰਦੌਰੇ ਇੱਕ ਉਹਨਾਂ ਦਾ ਕੋਈ ਰਿਲੇਟਿਵ ਆ ਜਾਂ ਦੋਸਤ ਆ, ਉਹਦੇ ਘਰ ਉਹ ਗੱਡੀ ਇਹ ਪਾਰਕ ਕਰ ਦਿੰਦੇ ਆ ਤੇ ਇਹ ਗੱਡੀ ਉੱਥੇ ਪਾਰਕ ਕਰ ਦਿੰਦੇ ਆ। ਉਹਦੀ ਅੱਗੇ ਉਹ ਫਰਦਰ ਗੱਡੀ i20 ਲੈ ਕੇ ਪ੍ਰੋਸੀਡ ਕਰਦੇ ਆ ਤੇ ਇੰਜਰਡ ਨੂੰ ਕਿਸੇ ਪ੍ਰਾਈਵੇਟ ਹਸਪੀਟਲ ਲੈ ਕੇ ਚਲੇ ਜਾਂਦੇ ਆ। ਉਹ ਇੰਜਰਡ ਤੇ ਉਹਦੇ ਨਾਲ ਦਾ ਜਿਹੜਾ ਸਾਥੀ ਆ, ਉਹ ਜਿਹੜੀ ਹੈਗੀ ਆ ਉਹ ਹਿਮਾਚਲ ਪੁਲਿਸ ਦੀ ਸਾਂਝੀ ਕਾਰਵਾਈ ਦੌਰਾਨ ਉਹ ਉੱਥੇ ਫੜੇ ਜਾਂਦੇ ਆ। ਇੱਕ ਉਹਨਾਂ ਦਾ ਸਾਥੀ ਜਿਹੜਾ i20 ਕਾਰ ਜਿਹਨੇ ਪ੍ਰੋਵਾਈਡ ਕੀਤੀ ਸੀ ਉਹ, ਤੇ ਇੱਕ ਜਿਹੜਾ ਉਹਨਾਂ ਦਾ ਥਰਡ ਪਰਸਨ ਸੀਗਾ, ਉਹ ਪਹਿਲਾਂ ਹਿਮਾਚਲ 'ਚ ਕਾਫੀ ਦੇਰ ਘੁੰਮਦੇ ਆ ਔਰ ਉਸ ਤੋਂ ਬਾਅਦ ਜਿਹੜੇ ਹੈਗੇ ਆ ਹਿਮਾਚਲ ਦੇ ਇੱਕ ਖੇਤਰ ਦੇ ਵਿੱਚੋਂ ਉਹਨਾਂ ਨੂੰ ਵੀ ਜਿਹੜੀ ਹੈਗੀ ਆ ਹਿਮਾਚਲ ਪੁਲਿਸ ਦੀ ਇਮਦਾਦ ਨਾਲ ਗ੍ਰਿਫਤਾਰ ਕਰ ਲਿਆ ਗਿਆ। ਇਹਦੇ 'ਚ ਜਿਹੜੀ ਹੈਗੀਆਂ ਇਨਵੈਸਟੀਗੇਸ਼ਨ ਜਾਰੀ ਆ, ਇਹਦੀਆਂ ਫਰਦਰ ਡਿਟੇਲਸ ਜਿਹੜੀਆਂ ਹੈਗੀਆਂ ਉਹ ਬਾਅਦ ਵਿੱਚ ਸਾਂਝੀਆਂ ਕਰ ਦਿੱਤੀਆਂ ਜਾਣਗੀਆਂ।
ਅਕਿਊਜ਼ਡ ਦੀ ਸਰ ਪਹਿਚਾਣ ਕੀ ਹੈ?
ਅਕਿਊਜ਼ ਜਿਹੜਾ ਹੈਗਾ ਆ, ਉਹਦੇ ਚ ਮੇਨ ਉਹਦਾ ਨਾਮ ਹੈ ਰਜੀਵ ਕੁਮਾਰ ਅਭੀ। ਇਹ ਮਹੱਲਾ ਸਾਂਸੀਆਂ ਬਹਿਰਾਮਪੁਰ ਦਾ ਰਹਿਣ ਵਾਲਾ ਆ। ਇਹਦੇ ਤੇ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਨੇ, ਜਿਹਦੇ ਚ ਨਾਰਕੋਟਿਕਸ ਤੇ attempt to murder with arms ਆ, ਹਥਿਆਰਬੰਦ ਹੋ ਕੇ ਹਮਲੇ ਕਰਨ ਦੇ ਮਾਮਲੇ ਇਹਦੇ ਤੇ ਦਰਜ ਆ ਤੇ ਇਹ ਇੰਜਰਡ ਆ। ਉਹਦੇ ਜਿਹੜੇ ਬਾਕੀ ਜਿਹੜੇ ਸਾਥੀ ਹੈਗੇ ਆ ਉਹ ਠੀਕ ਨੇ ਤੇ ਉਹਨਾਂ ਨੂੰ ਅਸੀਂ ਅਰੈਸਟ ਕਰ ਲਿਆ।
ਹੁਣ ਤੱਕ ਦੀ ਤਫਤੀਸ਼
ਸਰ, ਕੁਝ ਵੈਪਨਸ ਵਗੈਰਾ ਉਹਨਾਂ ਕੋਲ ਰਿਕਵਰ ਹੋਏ ਆ?
ਟੋਟਲ ਕਿੰਨੇ ਸੀ ਸਰ?
ਉਹ ਹਜੇ ਤਫਤੀਸ਼ ਚੱਲ ਰਹੀ ਆ, ਉਹਦੇ ਬਾਰੇ ਬਾਅਦ ਵਿੱਚ ਅਸੀਂ ਜਿਹੜੇ ਹੈਗੇ ਆ ਉਹ ਡਿਟੇਲਸ ਜਿਹੜੀਆਂ ਬਾਅਦ ਵਿੱਚ ਪ੍ਰੋਵਾਈਡ ਕਰਾਂਗੇ।
ਇਸ ਵਾਰਦਾਤ ਦੌਰਾਨ ਸਰ ਕਿੰਨੇ ਕੁ ਫਾਇਰ ਹੋਏ ਨੇ?
ਹਜੇ ਮੈਂ ਦੱਸਿਆ ਕਿ ਤਫਤੀਸ਼ ਚੱਲ ਰਹੀ ਆ, ਉਹਦੇ 'ਚ ਹਜੇ ਕਾਊਂਟਿੰਗ ਹੋ ਰਹੀ ਆ, ਕਿਉਂਕਿ ਇਹ ਅਚਾਨਕ ਔਰ ਜਿਹੜਾ ਹੈਗਾ ਆ ਉਹ ਤੇ ਹਾਈਵੇ ਦੇ ਉੱਤੇ ਹੋਇਆ ਹੈਗਾ, ਤੇ ਉਹਦੀ ਤਫਤੀਸ਼ ਚੱਲ ਰਹੀ ਆ। ਜਿਵੇਂ ਡਿਟੇਲਸ ਆਉਣਗੀਆਂ ਤਾਂ ਮੈਂ ਸ਼ੇਅਰ ਕਰ ਦਿੱਤੀ ਜਾਣਗੀਆਂ।
ਸਰ, ਟੋਟਲ ਕਿੰਨੇ ਸੀ?
ਤਿੰਨ ਸੀਗੇ ਜੀ।
ਤਿੰਨ।
ਆਪਣੇ ਜਵਾਨ ਖੜੇ ਸੀ ਨਾ?
ਸਰ, ਇਹ ਪਠਾਨਕੋਟ ਸਾਈਡ ਤੋਂ ਜਾ ਰਹੇ ਸੀ ਕਿ ਆ ਰਹੇ ਸੀ?
ਹਾਂ, ਇੱਕ ਸਾਡੇ ਜਵਾਨ ਦਾ ਨੈਰੋ ਐਸਕੇਪ ਹੋਇਆ, ਉਹਦੇ ਵੱਲ ਡਾਇਰੈਕਟ ਗੋਲੀਆਂ ਚੱਲੀਆਂ ਹੈਗੀਆਂ, ਪਰ ਉਹ ਕਿਉਂਕਿ ਟਰੱਕ ਪਿੱਛੇ ਖੜਾ ਸੀ, ਉਹ ਟਰੱਕ ਦੀ ਉਹਨੇ ਆੜ ਲਈ ਆ, ਸੋ ਉਹਦਾ ਕਾਫੀ ਬਚਾਅ ਹੋਇਆ ਹੈਗਾ ਤੇ ਉਸ ਜਵਾਨ ਵੱਲੋਂ ਵੀ ਰਿਟੈਲੀਏਟ ਕੀਤਾ ਗਿਆ ਤੇ ਇਸ ਰਿਟੈਲੀਏਸ਼ਨ ਦੇ ਵਿੱਚ ਜਿਹੜੀ ਹੈਗੀ ਆ ਇੱਕ ਪਰਸਨ ਜਿਹੜਾ ਹੈਗਾ, ਇੱਕ ਜਿਹੜਾ ਕਹਿ ਸਕਦੇ ਆ ਇੱਕ ਗੈਂਗਸਟਰ ਹੈਗਾ ਜਾਂ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਆ, ਉਹਨਾਂ ਦੇ ਉੱਤੇ ਇੱਕ ਬੰਦਾ ਸੀਰੀਅਸਲੀ ਇੰਜਰਡ ਹੋਇਆ।
ਠੀਕ ਹੈ ਜੀ, ਠੀਕ ਹੈ।
ਠੀਕ ਹੈ।